ਨਿਕੰਮਾ ਜਿਹਾ ਸੁੱਤਾ ਪਿਆ ਏ। ਉਠਾਉਣੀ ਆ ਨਿਕੰਮੇ ਜਿਹੇ ਨੂੰ, ਫਿਕਰ ਨਹੀਂ ਫਾਕਾ ਨਹੀਂ। ਕਿਸ਼ਤ ਵਾਲੇ ਮੈਨੂੰ ਤੋੜ ਤੋੜ ਖਾਈ ਜਾਂਦੇ, ਪਤਾ ਨਹੀਂ ਰਜਾਈ ਜਿਹੀ 'ਚ ਕੀ ਰੱਖਿਆ ਏ। ਹਜੇ ਤਿੱਕਰ ਪਿਆ ਏ ਰਜਾਈ 'ਚ। ਇਹਨੂੰ ਪਤਾ ਨਹੀਂ ਲੱਗਦਾ ਰਜਾਈ ਦੀਆਂ, ਅਜੇ ਜਾਣਾ ਕੰਮ ਕਾਰ ਤੇ ਜਾਂ ਨਹੀਂ, ਬੇਫਿਕਰ ਹੋ ਕੇ ਪਿਆ ਨਿਕੰਮਾ ਜਿਹਾ ਨਾ ਹੋਵੇ। ਉੱਠ ਖੜ੍ਹ, ਹਜੇ ਤਿੱਕਰ ਸੁੱਤਾ ਪਿਆ ਨਿਕੰਮਾ ਜਿਹਾ। ਮੈਨੂੰ ਵੀ ਉਠਾਉਣਾ ਪੈਣਾ ਲੱਗਦਾ। ਉਠਾਉਣੀ ਆ, ਉੱਠ ਖੜਿਆ ਤਾਂ, ਕਦੋਂ ਦਾ ਸੁੱਤਾ ਪਿਆ ਆਰਾਮ ਨਾਲ, ਪਤਾ ਨਹੀਂ ਲੱਗਦਾ ਇਹਨੂੰ। ਕਿਸ਼ਤ ਵਾਲੇ ਮੈਨੂੰ ਤੋੜ ਤੋੜ ਖਾਈ ਜਾਂਦੇ। ਰਜਾਈ ਪਤਾ ਨਹੀਂ ਕੀ, ਰਜਾਈ ਦੇ ਸਾਰਾ ਪੱਧਰ ਜੀ ਰਜਾਈ ਆ। ਕੰਮ ਵਾਲੇ ਉਂਝ ਮੁੜੀ ਜਾਂਦੇ ਆ, ਕਿਸ਼ਤ ਵਾਲੇ ਮੈਨੂੰ ਤੋੜ ਤੋੜ ਖਾਈ ਜਾਂਦੇ, ਕੰਮ ਤੇ ਜਾਂਦਾ ਨਹੀਂ ਦਾ। ਪਤਾ ਨੀ ਰਜਾਈ ਨਾਲ ਕੀ ਵੈਰ ਆ। ਉਠਾਉਣੀ ਆ ਨਿਕੰਮੇ ਜਿਹੇ ਨੂੰ, ਹਜੇ ਪਿਆ ਹੋਇਆ ਨਿਕੰਮਾ ਜਿਹਾ, ਕੰਮ ਦਾ ਪਤਾ ਹੀ ਨਹੀਂ ਨਿਕੰਮੇ ਜਿਹੇ ਨੂੰ ਜਾਣਾ ਜਾਂ ਨਹੀਂ ਜਾਣਾ। ਕਿਸ਼ਤ ਵਾਲੇ ਮੈਨੂੰ ਤੋੜ ਤੋੜ ਖਾਈ ਜਾਂਦੇ ਆ। ਉੱਠ ਕੇ, ਧੁੱਪ ਸਿਰ ਤੇ ਆਈ ਪਈ ਆ, ਨਿਕੰਮਾ ਜਿਹਾ ਸੁੱਤਾ ਪਿਆ ਏ।
ਹੋਰ ਗਿੱਟਿਆਂ 'ਚ ਹੁੰਦੀ ਆ, ਕੀ ਗੱਲ ਤੜਕੋ ਤੜਕੇ ਰੌਲਾ ਪਾਇਆ? ਐਤਕੀਂ ਨਾ ਸਹੀ ਗੱਲ ਆ, ਸੱਚੀ ਦੱਸਾਂ ਮੈਂ ਤੈਨੂੰ, ਆਹ ਰਜਾਈ ਨੇ ਨਾ ਬਚਾ ਤਾ ਮੈਨੂੰ।
500 ਦੇਣਾ ਰਜਾਈ ਦਾ।
500 ਨਾ ਦੇਣਾ ਸੀ ਇਹਦਾ, ਦੇਣਾ ਸੀ ਤੂੰ, ਮੈਂ 250 ਹੀ ਦੇਣਾ ਇਹਦਾ।
500 ਦੇਣਾ।
ਉਹ ਮੈਂ 250 ਹੀ ਦੇਣਾ ਇਹਦਾ।
250 ਕਿਵੇਂ ਦੇਣਾ?
ਅੱਧੀ ਤੂੰ ਵੀ ਨਾਲ ਹੀ ਲੈਂਦੀ ਆ।